ਕਈ ਭੈਣਾਂ ਕਹਿਣਗੀਆਂ ਨਾ ਕਿ ਮੇਰਾ ਬਜਟ ਤਾਂ ਪੰਜ ਹਜ਼ਾਰ ਹੀ ਹੈ, ਬਸ ਮੇਰੇ ਸੂਟ ਦਾ ਘੇਰਾ ਬਣਾ ਦਿਓ, ਗਲਾ ਬਣਾ ਦਿਓ, ਬਾਜੂ ਤੇ ਪੌਂਚਿਆਂ ਤੇ ਵਰਕ ਕਰਨਾ, ਚਲੋ ਦੁਪੱਟੇ ਦਾ ਤਾਂ ਕੀ ਹੈ, ਦੁਪੱਟਾ ਫੋਰ ਸਾਈਡ ਕਰਕੇ ਜਾਲ ਪਾ ਦਿਓ, ਹਨਾ। ਤੇ ਜਦੋਂ ਆਪਾਂ ਉਹਨਾਂ ਨੂੰ ਕਹਿਣਾ ਕਿ ਨਹੀਂ, ਜੇ ਤੁਸੀਂ ਦੁਪੱਟਾ ਫੋਰ ਸਾਈਡ ਬਣਾਉਣਾ, ਵਿੱਚ ਜਾਲ ਪਾਉਣਾ, ਤਾਂ ਤੁਹਾਡਾ ਸੂਟ ਇੰਨੇ 'ਚ ਨਹੀਂ ਬਣ ਸਕਦਾ, ਕਿਉਂਕਿ ਕਾਫੀ ਲੋਕਾਂ ਨੂੰ ਇਹ ਲੱਗਦਾ ਕਿ ਦੁਪੱਟੇ ਦਾ ਕੀ ਕੰਮ ਆ। ਹੁਣ ਤੁਹਾਨੂੰ ਆਪਾਂ ਸਪੈਸ਼ਲ ਵੀਡੀਓ ਬਣਾ ਕੇ ਤਾਂ ਹੀ ਦਿਖਾਉਣ ਲੱਗੇ ਆ ਕਿ ਆ ਦੇਖੋ, ਇੱਕ ਫੋਰ ਸਾਈਡ ਦੁਪੱਟਾ ਬਣ ਰਿਹਾ, ਵਿੱਚ ਇਹਦੇ ਜਾਲ ਪੈਣਾ ਤੇ ਕਿੰਨੇ ਬੰਦੇ ਕੰਮ ਕਰ ਰਹੇ ਆ। ਦੇਖੋ, ਲਗਭਗ ਨੌਂ ਦਸ ਬੰਦੇ ਕੰਮ ਕਰ ਰਹੇ ਆ ਦੁਪੱਟੇ ਦੇ ਉੱਪਰ, ਤੇ ਦੇਖ ਲਓ ਇਹਨਾਂ ਦਾ ਕਿੰਨੀ ਲੇਬਰ ਪੈਣੀ ਹੈ, ਕਿੰਨਾ ਖਰਚਾ ਪੈਣਾ। ਪਰ ਬਹੁਤੇ ਲੋਕਾਂ ਨੂੰ ਤਾਂ ਇਹ ਲੱਗਦਾ ਕਿ ਦੁਪੱਟਾ ਕਿੱਡੀ ਕੁ ਚੀਜ਼ ਆ ਯਾਰ, ਦੁਪੱਟੇ ਤੇ ਤਾਂ ਕੋਈ ਖਰਚਾ ਹੀ ਨਹੀਂ, ਇਹ ਤਾਂ ਫ੍ਰੀ ਹੁੰਦਾ ਸੂਟ ਦੇ ਨਾਲ। ਪਰ ਅਸਲੀਅਤ ਇਹ ਹੈ ਕਿ ਜਦੋਂ ਸੂਟ ਦਾ ਦੁਪੱਟਾ ਹੈਵੀ ਹੁੰਦਾ ਤਾਂ ਸੂਟ ਦਾ ਪ੍ਰਾਈਸ ਕਾਫੀ ਵੱਧ ਜਾਂਦਾ। ਸੋ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖੋ। ਕੁਝ ਦਿਨ ਪਹਿਲਾਂ ਆਪਾਂ ਤੁਹਾਨੂੰ ਅਨਾਰਕਲੀ ਦਿਖਾਈ ਸੀ, ਸੋ ਫਾਈਨਲੀ ਸਟਿਚ ਹੋਣ ਲੱਗੀ, ਬਹੁਤ ਜ਼ਿਆਦਾ ਸੋਹਣੀ ਅਨਾਰਕਲੀ ਬਣੀ ਹੈ। ਇਸ ਤੋਂ ਬਿਨਾਂ ਹੋਰ ਵੀ ਬਹੁਤ ਹੀ ਸੋਹਣੇ ਸੋਹਣੇ ਸੂਟ, ਲਹਿੰਗੇ ਤਿਆਰ ਹੋ ਰਹੇ ਆ Fanostyle ਤੇ। ਸੋ ਤੁਹਾਨੂੰ ਇੱਕ ਸੂਟ ਦਿਖਾਉਣੇ ਆ, ਇਹਦਾ ਆਪਾਂ ਕੁਝ ਟਾਈਮ ਪਹਿਲਾਂ ਵੀਡੀਓ ਵੀ ਸ਼ੂਟ ਕੀਤਾ ਸੀ, ਤੁਸੀਂ ਸਕਰੀਨ ਤੇ ਵੀਡੀਓ ਵੀ ਦੇਖ ਸਕਦੇ ਹੋ। ਇਹ ਕਿਸੇ ਕਸਟਮਰ ਨੂੰ ਹੁਣ ਆਪਾਂ ਸੇਮ ਸੂਟ ਬਣਾ ਕੇ ਦਿੱਤਾ, ਇਹ ਵੀ ਸੂਟ ਬਹੁਤ ਜ਼ਿਆਦਾ ਸੋਹਣਾ ਬਣਿਆ। ਸੋ ਤੁਸੀਂ ਵੀ ਇਸ ਤਰ੍ਹਾਂ ਦੇ ਸੂਟ, ਲਹਿੰਗੇ, ਅਨਾਰਕਲੀਆਂ Fanostyle ਤੋਂ ਤਿਆਰ ਕਰਵਾ ਸਕਦੇ ਹੋ। ਤੁਸੀਂ ਜੀ Fanostyle ਦਾ ਸਟੋਰ ਜ਼ਰੂਰ ਵਿਜ਼ਿਟ ਕਰੋ, ਐਰੋ ਹੱਬ ਮਾਰਕੀਟ, ਰਾਏਕੋਟ ਰੋਡ, ਮੁੱਲਾਂਪੁਰ ਦਾਖਾ, ਲੁਧਿਆਣਾ। ਤੁਸੀਂ ਆਪਣੀ ਪਸੰਦ ਦਾ ਕੋਈ ਵੀ ਸੂਟ ਜਾਂ ਲਹਿੰਗਾ ਫੋਟੋ ਦਿਖਾ ਕੇ ਵੀ ਬਣਾ ਸਕਦੇ ਹੋ। ਇਸ ਤੋਂ ਬਿਨਾਂ ਆਪਣੇ ਕੋਲੇ ਬਹੁਤ ਸਾਰੇ ਸੂਟ ਪਿਓਰ ਹੈਂਡ ਵਰਕ ਦੇ ਵਿੱਚ ਰੈਡੀ ਕੀਤੇ ਹੋਏ ਆ, ਤੁਸੀਂ ਉਹ ਵੀ ਲੈ ਸਕਦੇ ਹੋ, ਜੋ ਕਿ ਬਿਲਕੁਲ ਲੇਟੈਸਟ ਡਿਜ਼ਾਈਨ ਆ। ਸੂਟ ਤੁਸੀਂ fanostyle dot com website ਤੋਂ ਵੀ ਆਰਡਰ ਕਰ ਸਕਦੇ ਹੋ ਜਾਂ WhatsApp number ਆ ਰਿਹਾ, ਉੱਥੇ ਵੀ ਕਰ ਸਕਦੇ ਹੋ।